ਅਗਿਆਨਤਾ ਏ ਵੀ ਤੁਸੀਂ ਕਹਿੰਦੇ ਨੌ ਵਜੇ ਤੱਕ ਬਿਲਕੁਲ ਵਿਹਲੇ ਹੋ ਜਾਈਏ, ਤੇ ਨੌ ਵਜੇ ਲੋਕੀ ਘਰ ਲੰਗਰ ਨਹੀਂ ਛਕ ਸਕਦੇ? ਘਰੇ ਛਕ ਲੈਣ। ਇੱਥੇ ਵੀ ਸੰਗਰਾਂਦ ਮਨਾਈ ਜਾਂਦੀ ਹੈ ਨਾ, ਸੰਗਰਾਂਦ ਤੇ ਫਿਕਰ ਹੁੰਦਾ ਵੀ ਪਕੌੜੇ ਬਣੇ ਪਏ ਬਾਹਰ ਤੇ ਪਕੌੜੇ ਨਾ ਕਿਤੇ ਰਹਿ ਜਾਣ, ਚਾਹ ਨਾ ਰਹਿ ਜੇ, ਮੱਠੀਆਂ ਨਾ ਰਹਿ ਜਾਣ ਕਿਤੇ। ਉਹ ਸਾਰਾ ਸਿਸਟਮ ਜਿਹੜੀ ਹੁਕਮਨਾਮੇ ਦੀ ਵਿਚਾਰ, ਮਹੀਨੇ ਦੀ ਵਿਚਾਰ, ਉਹ ਇੰਨੀ ਫਾਸਟ ਕਰਨੀ ਪੈਂਦੀ ਹੈ ਵੀ ਜਿੱਦਾਂ ਨਾ ਭੱਜ ਕੇ ਫਟਾਫਟ। ਗੁਰੂ ਜੀ ਕੀ ਕਹਿੰਦੇ ਹੋਣਗੇ ਸਾਨੂੰ ਵੀ ਇਹਨਾਂ ਦਾ ਧਿਆਨ ਪਕੌੜਿਆਂ 'ਚ ਹੀ ਰਹਿਣਾ, ਇਹ ਸਾਰੀ ਕੌਮ ਪਕੌੜਿਆਂ 'ਚ ਡੁੱਬ ਗਈ। ਲੰਗਰ ਦਾ ਸਾਨੂੰ ਮਤਲਬ ਹੀ ਨਹੀਂ ਪਤਾ ਚੱਲਿਆ ਸਾਧ ਸੰਗਤ ਜੀ ਅਜੇ ਤੱਕ। ਬਾਬੇ ਨਾਨਕ ਨੇ ਕਿਤੇ ਲੰਗਰ ਨਹੀਂ ਛਕਾਇਆ, ਨਹੀਂ ਛਕਾਇਆ। ਉਹ ਤਾਂ ਜਦੋਂ ਚੂਹੜਕਾਣਾ ਮੰਡੀ ਤੋਂ ਭਾਈ ਬਾਲਾ ਜੀ ਨਾਲ ਗਏ ਨਾ, ਤੇ ਪਿਤਾ ਜੀ ਨੇ ਭੇਜਿਆ ਵੀ ਨਾਨਕ ਇੱਕ ਦੁਕਾਨ ਕਰ ਲਾ, ਹੱਟੀ ਕਰ ਲਾ ਤੂੰ, ਤੇ ਚੂਹੜਕਾਣਾ ਮੰਡੀ ਤੇ ਨਾ ਬੜਾ ਸਸਤਾ ਸੌਦਾ ਮਿਲਦਾ ਏ। ਤੇ ਮਹਾਰਾਜ ਉਦੋਂ ਗੱਡੇ ਹੁੰਦੇ ਸੀ ਤੇ ਜੰਗਲ ਸਾਰਾ ਹੁੰਦਾ ਏ, ਤੇ ਸੌਦਾ ਭਰ ਕੇ ਲੈ ਕੇ ਆਏ ਤੇ ਉਹਨਾਂ ਨੇ ਵੇਖਿਆ ਵੀ ਸਾਧੂ ਸੰਤ ਬੈਠੇ ਨੇ, ਤੇ ਕਿਉਂ ਨਾ ਇਹਨਾਂ ਨੂੰ ਮਾਲਕ ਦੀ ਗੱਲ ਸੁਣਾਈ ਜਾਏ, ਜਿਹੜਾ ਆਪਾਂ ਸੰਦੇਸ਼ਾ ਲੈ ਕੇ ਆਏ ਆ। ਬਾਬਾ ਨਾਨਕ ਲੰਗਰ ਥੋੜਾ ਲਾਉਣ ਆਇਆ ਸੀ ਵੀ ਜਿਹੜਾ ਇਹਨਾਂ ਨੂੰ ਮਾਲਕ ਦੀ ਗੱਲ ਲੈ ਕੇ ਆਏ, ਇਹ ਪਿੰਡ ਪਿੰਡ ਵਿਚਰਦੇ ਨੇ ਸਾਧੂ ਮਹਾਤਮਾ, ਤੇ ਜੇ ਆਪਾਂ ਇਹਨਾਂ ਨਾਲ ਗੱਲ ਕਰੀਏ ਤੇ ਹੋ ਸਕਦਾ ਇਹ ਇਲਾਕਿਆਂ ਵਿੱਚ ਵਿਚਰ ਕੇ ਰੱਬ ਦੀ ਗੱਲ ਦੱਸ ਦੇਣ ਜੀਵਨ, ਅਸਲੀ ਭੇਦ ਦੇ ਦੇਣ। ਤੇ ਗੁਰੂ ਮਹਾਰਾਜ ਨੇ ਕੀ ਕੀਤਾ ਵੀ ਜਿਹੜੀ ਰਸਤ ਲਿਆਂਦੀ ਨਾ, ਸੁੱਕੀ ਰਸਤ ਜਿੰਨੀ ਵੀ ਸੀ, ਉਹ ਸਾਰੀ ਉਹਨਾਂ ਨੂੰ ਦੇ ਦਿੱਤੀ ਜਿੰਨੀ ਕੁ ਲੋੜ ਸੀ। ਤੇ ਜਿਵੇਂ ਆਪਾਂ ਮੰਨ ਕੇ ਚੱਲੋ ਕਿਸੇ ਗੁਰਦੁਆਰੇ 'ਚ ਕੋਈ ਚੀਜ਼ ਦਿੰਦੇ ਆ ਨਾ, ਧਿਆਨ ਨਾਲ ਸੁਣਿਓ, ਗੱਲਾਂ ਬਾਅਦ 'ਚ ਕਰ ਲਿਓ, ਵਿਚਾਰ ਸੁਣੋ ਧਿਆਨ ਨਾਲ, ਸੰਗਤ ਵਿੱਚ ਕਦੀ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜਿਵੇਂ ਆਪਾਂ ਕਿਸੇ ਸੰਤ ਜਨਾਂ ਦੇ ਕਿਸੇ ਸਥਾਨ ਤੇ ਕੋਈ ਸੇਵਾ ਕਰਾਈਏ ਨਾ, ਲੱਖ ਦੋ ਲੱਖ ਰੁਪਏ ਦੀ, ਤੇ ਉਹਨਾਂ ਦੇ ਚੇਲੇ ਜਿਹੜੇ ਸੰਤਾਂ ਕੋਲ ਲੈ ਕੇ ਜਾਂਦੇ ਸਾਨੂੰ ਵੀ ਇਹਨਾਂ ਨੇ ਜੀ ਲੱਖ ਰੁਪਏ ਦੀ ਸ਼ੈੱਡ ਦੀ ਸੇਵਾ ਦਿੱਤੀ, ਲੰਗਰ ਦੀ ਸੇਵਾ ਦਿੱਤੀ। ਜਦੋਂ ਬਾਬਾ ਨਾਨਕ ਜੀ ਨੇ ਰਸਤ ਦਿੱਤੀ ਨਾ, ਤੇ ਉਹ ਨਾ ਮੁਖੀ ਦੇ ਕੋਲ ਲੈ ਗਏ, ਤੇ ਮੁਖੀ ਨੇ ਆਖਿਆ ਵੀ ਧੰਨ ਜੇ ਤੁਸੀਂ ਵੀ ਜਿਨ੍ਹਾਂ ਨੇ ਇਹ ਸਾਧੂ ਸੰਤ ਨਾਮ ਜਪਦੇ ਨੇ, ਇਲਾਕਿਆਂ 'ਚ ਵਿਚਰਦੇ ਨੇ ਤੇ ਕਾਫੀ ਸਮੇਂ ਤੋਂ ਭੁੱਖੇ ਨੇ, ਇਹਨਾਂ ਨੇ ਰੱਜ ਕੇ ਭੋਜਨ ਨਹੀਂ ਛਕਿਆ ਤੇ ਤੁਸੀਂ ਇਹਨਾਂ ਨੂੰ ਰਸਦ ਦੇ ਦਿੱਤੀ। ਤੇ ਗੁਰੂ ਨਾਨਕ ਦੇਵ ਜੀ ਨੇ ਉੱਥੇ ਆਖਿਆ, ਵਿਚਾਰ ਕੀਤੀ ਵੀ ਇਹ ਤਾਂ ਤਨ ਦੀ ਖੁਰਾਕ ਹੈ, ਮਨ ਦੀ ਖੁਰਾਕ ਕਿਵੇਂ ਲੈਂਦੇ? ਉਹਨਾਂ ਦਾ ਮੁਖੀ ਕਹਿੰਦਾ ਮਨ ਦੀ ਖੁਰਾਕ, ਮਨ ਦਾ ਭੇਤ।